ਹੈਲੋ ਸੰਗਤੇ, ਕਿਵੇਂ ਹੋ ਸਾਰੇ? ਠੀਕ ਹੋ? ਜੈ ਮਸਤਾਂ ਦੀ, ਜੈ ਪੀਰਾਂ ਦੀ। ਅੱਜ ਦੀ ਵੀਡੀਓ ਮੈਂ ਲੈ ਕੇ ਆਇਆ ਜਿਨ੍ਹਾਂ ਦੇ ਘਰੇ ਕਲੇਸ਼ ਜਾਂ ਝਗੜਾ ਜਾਂ ਕੋਈ ਦਾਰੂ ਪੀਂਦਾ ਜ਼ਿਆਦੇ ਹੈ ਨਾ, ਕਲੇਸ਼ ਕਰਦਾ, ਜਾਂ ਕੋਈ ਆਪਣੇ ਨਾਲ ਬੰਦਾ, ਕੋਈ ਘਰ ਦਾ ਮੈਂਬਰ ਆਪਣਾ ਹੁੰਦਾ, ਉਹ ਆਪਣਾ ਸਹੀ ਕਰਕੇ ਬੋਲਦਾ ਨਹੀਂ, ਚੱਲਦਾ ਨਹੀਂ ਹੈ ਨਾ, ਉਹਨਾਂ ਲਈ ਅੱਜ ਮੈਂ ਵੀਡੀਓ ਲੈ ਕੇ ਆਇਆ ਅਤੇ ਮੇਰੀ ਵੀਡੀਓ ਨੂੰ ਅੰਤ ਤੱਕ ਦੇਖ ਲਿਓ। ਅਤੇ ਤੁਹਾਨੂੰ ਅੱਜ ਜੇਕਰ ਤੁਸੀਂ ਮੇਰਾ ਇਹ ਨੁਸਖਾ ਕਰ ਲਿਆ ਤਾਂ ਤੁਹਾਨੂੰ ਘੱਟੋ 7 ਦਿਨਾਂ ਦੇ ਵਿੱਚ ਅੰਦਰ ਅੰਦਰ ਤੁਹਾਨੂੰ ਇਹਦਾ ਲਾਭ ਮਿਲ ਜੂਗਾ, ਠੀਕ ਹੈ। ਅਤੇ ਸਭ ਤੋਂ ਪਹਿਲਾਂ ਤਾਂ ਮਾਤਾ ਮੋਹਣੀ ਦਾ ਇਹ ਨੁਸਖਾ ਹੋਊਗਾ, ਠੀਕ ਹੈ। ਸਭ ਤੋਂ ਪਹਿਲਾਂ ਨੰਬਰ 'ਤੇ ਤੁਸੀਂ ਪਤਾ ਕੀ ਕਰਨਾ, ਜਲੇਬੀ ਲੈ ਲੈਣੀ ਹੈ, ਠੀਕ ਹੈ, ਪਹਿਲੇ ਦਿਨ, ਠੀਕ ਹੈ, ਅਤੇ ਦੋ ਪਾਨ, ਠੀਕ ਹੈ, ਇਹ ਲੈ ਲੈਣੇ ਆ, ਠੀਕ ਹੈ, ਪਹਿਲੇ ਦਿਨ ਲੈਣੇ ਇਹ, ਠੀਕ ਹੈ। ਇਹ ਮਾਤਾ ਅੱਗੇ ਅਰਦਾਸ ਕਰਨੀ ਹੈ, ਮਾਤਾ ਸਾਡੇ ਘਰੇ ਕੁਛ ਵੀ ਮੰਨ ਚੱਲ ਵੀ ਕੁਛ ਵੀ ਹੈ ਜਾਂ ਸਾਡੇ ਘਰੇ ਜੋ ਵੀ ਲੜਾਈ ਝਗੜਾ ਹੁੰਦਾ ਪਿਆ ਉਹ ਸਾਨੂੰ ਠੀਕ ਹੋਣਾ ਚਾਹੀਦਾ, ਠੀਕ ਹੈ। ਇਸ ਤਰ੍ਹਾਂ ਤੁਸੀਂ ਅਰਦਾਸ ਕਰਕੇ ਅਤੇ ਪਿੱਪਲ ਦੇ ਜੜ ਦੇ ਵਿੱਚ ਰੱਖ ਆਉਣਾ, ਠੀਕ ਹੈ। ਪਹਿਲੇ ਮੰਗਲਵਾਰ ਜਾਂ ਸ਼ਨੀਵਾਰ, ਜਿਹੜੇ ਦਿਨ ਤੁਸੀਂ ਸਟਾਰਟ ਕਰ ਰਹੇ ਹੋ, ਸ਼ਨੀਵਾਰ ਕਰ ਸਕਦੇ ਹੋ ਜਾਂ ਮੰਗਲਵਾਰ ਕਰ ਸਕਦੇ ਹੋ ਤੁਸੀਂ। ਇਸੇ ਤਰ੍ਹਾਂ ਹੀ ਤੁਸੀਂ, ਠੀਕ ਹੈ, ਉਸ ਤੋਂ ਬਾਅਦ ਤੁਸੀਂ ਦੋ ਲੱਡੂ, ਠੀਕ ਹੈ, ਲਗਾਤਾਰ, ਠੀਕ ਹੈ, ਜਿਵੇਂ ਤੁਸੀਂ ਮੰਗਲਵਾਰ ਸਟਾਰਟ ਕਰ ਲਿਆ, ਉਸ ਤੋਂ ਬਾਅਦ ਲਗਾਤਾਰ ਜਿਵੇਂ ਮੰਗਲਵਾਰ ਤੱਕ ਦੋ ਲੱਡੂ ਡੇਲੀ ਤੁਸੀਂ ਉੱਥੇ ਪਿੱਪਲ ਦੇ ਪੇੜ ਥੱਲੇ ਰੱਖ ਕੇ ਆਉਣਾ, ਠੀਕ ਹੈ। ਜਦੋਂ ਲਾਸਟ ਵਾਲੇ ਦਿਨ ਉਦੋਂ, ਠੀਕ ਹੈ, ਜਿਵੇਂ ਪਹਿਲੇ ਮੰਗਲਵਾਰ ਕੀਤਾ ਆਪਾਂ, ਫਿਰ ਉਸ ਤੋਂ ਬਾਅਦ ਜਿਹੜਾ ਮੰਗਲਵਾਰ ਆਊਗਾ, ਠੀਕ ਹੈ, ਉਸ ਮੰਗਲਵਾਰ ਤੁਸੀਂ ਸੱਤ ਪ੍ਰਕਾਰ ਦੀ ਮਠਿਆਈ ਅਤੇ ਦੋ ਪਾਨ ਦੇ ਲੱਡੂ, ਠੀਕ ਹੈ, ਅਤੇ ਉਹ ਤੁਸੀਂ ਪਿੱਪਲ ਦੇ ਥੱਲੇ ਅਰਦਾਸ ਕਰਕੇ ਰੱਖ ਕੇ ਆਉਣੇ ਆ। ਤੁਹਾਨੂੰ ਹਫ਼ਤੇ ਦੇ ਅੰਦਰ ਹੀ ਤੁਹਾਨੂੰ ਇਹ ਚੀਜ਼ ਦਾ ਲਾਭ ਹੋ ਚੁੱਕੂਗਾ। ਜੇ ਹੋ ਜਾਊਗਾ ਤਾਂ ਤੁਸੀਂ ਮੇਰੀ ਵੀਡੀਓ ਦੇ ਵਿੱਚ ਆ ਕੇ ਤੁਸੀਂ ਲਾਈਕ ਅਤੇ ਕਮੈਂਟ ਜ਼ਰੂਰ ਕਰ ਦੇਣਾ ਕਿ ਸਾਨੂੰ ਲਾਭ ਹੋ ਚੁੱਕਿਆ ਹੈ, ਠੀਕ ਹੈ। ਇਹ ਬਹੁਤ ਠੀਕ ਹੈ, ਲਾਭਦਾਇਕ ਹੈ।